बिग बॉस तो बाद शहनाज गिल ने एक की तीसरी पंजाबी फिल्म हौसला रख लेकिन हुन एक बार फिर तो एक कुड़ी दे नाल शहनाज वापस आ रही है पंजाब इस फिल्म दे ट्रेलर लॉन्च ते की कुछ किया शहनाज ने आओ सुनते हैं ਕਿਉਂ ਇੱਕ ਕੁੜੀ ਲੈ ਕੇ ਆਇਓ ਕਦੋਂ ਬੰਬੇ ਇੰਨਾ ਵਧੀਆ ਸਭ ਕੁਝ ਕਹਿਣ ਚੱਲ ਰਿਹਾ ਸੀ ਵਧੀਆ ਕੀ ਮਨ ਚ ਆਇਆ ਵੀ ਯਾਰ ਮੈਂ ਪੰਜਾਬੀ ਫਿਲਮ ਕਰਨੀ ਆ ਵੀ ਆਪਣੇ ਪੰਜਾਬ ਲਿਖ ਮੂਵੀ ਕਰਨੀ ਉਹ ਵੀ ਇੰਨਾ ਕਮਾਲ ਦਾ ਟੌਪਿਕ ਦੋ ਜਨਰੇਸ਼ਨਸ ਜਿਸ ਚ ਦਿਖਾਈਆਂ ਕੀ ਥੋਟ ਸੀਗਾ ਆ ਥਾਟ ਇਹ ਹੀ ਸੀਗਾ ਕਿ ਪੰਜਾਬ ਬਹੁਤ ਧਿਰ ਤੋਂ ਕੰਮ ਨਹੀਂ ਕੀਤਾ ਸੀਗਾ ਸੋ ਮੈਨੂੰ ਲੱਗਾ ਕਿ ਜਿਹੜੀ ਜਿਹੜੀ ਮੇਰੀ ਲੈਂਗੁਏਜ ਆ ਖੁਦ ਦੀ ਜਿਸ ਚ ਮੈਂ ਮਤਲਬ ਮਾਹਿਰਾ ਉਹ ਲੈਂਗੁਏਜ ਦਾ ਮੈਨੂੰ ਕੰਮ ਕਰਨਾ ਹੀ ਚਾਹੀਦਾ ਸੋ ਮੈਨੂੰ ਲੱਗਾ ਕਿ ਇੱਕ ਵਿਮਨ ਔਰੀਐਂਟਡ ਫਿਲਮ ਆਣੀ ਬਹੁਤ ਜ਼ਰੂਰੀ ਆ ਸੋ ਮੈਨੂੰ ਲੱਗਾ ਕਿ ਮੇਰੇ ਕੋਲ ਮੌਕਾ ਵਾ ਇਸ ਟਾਈਮ ਫਿਲਮ ਦਾ ਸੋ ਆਈ ਥਿੰਕ ਪ੍ਰੋਜੈਕਟ ਬੋਥ ਇਨਾਂ ਨੇ ਫਿਲਮ ਬਹੁਤ ਸੋਹਣੀ ਲਿਖੀ ਸੀ ਮੈਨੂੰ ਇਹਨਾਂ ਤੇ ٹرسٹ ਸੀ ਪਹਿਲਾਂ ਤਾਂ ਅ ਫॉर ਯਰ ਕਾਈਂਡ ਇਨਫੋਰਮੇਸ਼ਨ ਇਹਨਾਂ ਨੇ ਮੈਨੂੰ 3 ਸਾਲ ਬਾਅਦ ਟਾਈਮ ਦਿੱਤਾ ਵਾ ਫਿਲਮ ਦਾ ਤੇ ਮੈਨੂੰ ਇਹਨਾਂ ਤੇ ਹੀ ٹرسٹ ਸੀਗਾ ਕਿ ਮੈਂ ਫਿਲਮ ਜੇ ਕੀਤੀ ਵਿਮਨ ਔਰੀਐਂਟਡ ਜਾਂ ਆਪਣੇ ਤੇ ਬੈਟ ਕੀਤਾ ਪੰਜਾਬੀ ਸਿਨੇਮਾ ਚ ਤਾਂ ਮੈਂ ਅਮਰਜੀਤ ਸਾਰੋ ਤੋਂ ਇਲਾਵਾ ਨਹੀਂ ਕਰ ਸਕਦੀ ਅ ਸੋ ਮੈਂ ਇਹਨਾਂ ਨੇ ਜਦੋਂ ਫਿਲਮ ਲਿਖੀ ਰੈਡੀ ਕੀਤੀ ਆ ਅਸੀਂ ਪੜੀ ਤਾਂ ਬੜਾ ਮਜ਼ਾ ਆਇਆ ਮਨ ਲੱਗਾ लेट्स ਡੂ ਇਟ ਕੀ ਬਾਤ ਹੈ ਬਹੁਤ ਖੂਬ ਐਂਡ ਇੱਕ ਹੋਰ ਅ ਪ੍ਰੋਡਿਊਸਰ ਹੁਣ ਤੁਸੀਂ ਬਣ ਚੁੱਕੇ ਹੋ ਨਾਲ ਪ੍ਰੋਡਿਊਸਰ ਦਾ ਸਫਰ ਕੀ ਐਡੀਸ਼ਨਲ ਰਿਸਪੌਂਸਿਬਿਲਟੀ ਸੀ ਜਾਂ ਈਜ਼ੀ ਰਿਹਾ ਸਭ ਕੁਝ ਦੇਖੋ ਸਾਡੇ ਤਾਂ ਕੋਈ ਪੈਸੇ ਲਾ ਨਹੀਂ ਰਿਹਾ ਸੀ ਅਸੀਂ ਕਿਹਾ ਆਪੇ ਹੀ ਲਾ ਲੈਨੇ ਇੱਕ ਵਾਰੀ ਪਹਿਲਾਂ ਆਪ ਆਉਣੇ ਆ ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ ਕੀ ਬਾਤ ਹੈ ਬਹੁਤ ਖੂਬ ਤੁਹਾਨੂੰ 올 ਦੀ ਵੈਰੀ ਬੈਸਟ ਐਂਡ ਨੈਕਸਟ ਕੁਐਸਚਨ ਟੂ ਅਮਰਜੀਤ ਸਰੋਂ ਬਾਈ ਇੱਕ ਵਾਰੀ ਜ਼ੋਰ ਦਾ ਤਾੜੀ ਅਮਰਜੀਤ ਬਾਈ ਲਈ ਪਲੀਜ਼ ਐਵਰੀਵਨ ਕਮਾਲ ਦੀਆਂ ਫਿਲਮਾਂ ਬਾਈ ਨੇ ਜਿੰਨੀਆਂ ਲਿਖੀਆਂ ਡਾਇਰੈਕਟ ਕੀਤੀਆਂ ਸਾਰੀਆਂ ਸੁਪਰ ਡੂਪਰ ਹਿਟ ਐਂਡ ਸਾਰੀਆਂ ਫੈਮਿਲੀ ਐਂਟਰਟੇਨਰ ਅਸੀਂ ਉਮੀਦ ਕਰਦੇ ਇਹ ਵੀ ਫਿਲਮ ਓਨੀ ਕਮਾਲ ਦੀ ਹੋਵੇ ਬਾਈ ਤੁਹਾਡੇ ਤੋਂ ਇਹ ਕੁਸ਼ਨ ਆ ਕਿ ਸ਼ਹਿਨਾਜ਼ ਜਿਵੇਂ ਕਿ ਆ ਪਿੰਨ ਸਾਲ ਕਿਉਂ ਲਾਤੇ ਸ਼ਹਿਨਾਜ਼ ਨੂੰ ਤੁਸੀਂ ਦੁਬਾਰਾ ਫਿਲਮ ਕਰਨ ਚ ਬਸ ਪਹਿਲਾਂ ਤਾਂ ਮੈਂ ਕਹਿਣਾ ਚਾਹਣਾ ਸਾਰਿਆਂ ਨੂੰ ਥੈਂਕ ਯੂ ਸੋ ਮੱਚ ਫੋਰ ਕਮਿੰਗ ਬੁਜਾ ਸ਼ਹਿਨਾਜ਼ ਮੇਰੇ ਲਈ ਲੱਕੀਏ ਅਸੀਂ ਨੇ ਪਹਿਲੀ ਫਿਲਮ ਕੀਤੀ ਸੀ ਕਾਲਾ ਸ਼ਕਾਲਾ ਉੱਚ ਸ਼ਹਿਨਾਜ਼ ਨੇ ਥੋੜਾ ਛੋਟਾ ਪਾਰ ਕੀਤਾ ਸੀ ਫਿਰ ਅਸੀਂ ਕੀ ਕੀਤਾ ਹੌਸਲਰ ਆ ਕੁਝ ਵੱਡਾ ਕਾਟ ਕੀਤਾ ਤੇ ਨਾ ਉਹ ਪੂਰੀ ਫਿਲਮ ਸ਼ਨਾਜ਼ ਤੇ ਬੇਸਡ ਆ ਤਾਂ ਫਿਰ ਜੋ ਕੁਝ ਚੰਗੀ ਚੀਜ਼ ਬਣਸ ਟਾਈਮ ਤਾਂ ਲੱਗ ਰਹੀ ਆ ਕੀ ਬਾਤ ਹੈ ਬਈ ਬਹੁਤ ਖੂਬ ਬਹੁਤ ਖੂਬ ਐਂਡ ਇਹ ਟਾਪਿਕ ਇੱਕ ਕੁੜੀ ਜੋ ਤੁਸੀਂ ਇਹ ਚ ਦੋ ਜਨਰੇਸ਼ਨਸ ਦਿਖਾਈਆਂ 57 ਤੋਂ ਬਾਅਦ ਵਾਲਾ ਐਂਡ 25 ਵਾਲਾ ਦੋ ਐਰਾ ਦਿਖਾਈ ਨੇ ਇਹ ਕਿਵੇਂ ਮਨ ਦੇ ਵਿੱਚ ਆਇਆ ਐਂਡ ਸਪੈਸੀਫਿਕਲੀ ਇਸ ਟਾਪਿਕ ਤੇ ਮੂਵੀ ਲਿਖਨੇ ਮੈਂ ਨਾ ਜੋ ਤੁਸੀਂ ਅਕਸਰ ਨਾ ਜਿਹੜੀਆਂ ਕੁੜੀਆਂ ਦੀ ਉਮਰ 20 22 24 ਹੋ ਜਾਂਦੀ ਹੈ ਉਹਨਾਂ ਨੂੰ ਜੇ ਮਿਲੋ ਨਾ ਉਹਨਾਂ ਦੇ ਦਿਮਾਗ 'ਚ ਕੁਐਸਚਨ ਹੁੰਦਾ ਕਿ ਜੋ ਪੁੱਛ ਲੋ ਤੁਸੀਂ ਵੀ ਅੱਗੇ ਵਿਆਹ ਦਾ ਕਹਿਣਗੇ ਪਤਾ ਨਹੀਂ ਕਿਵੇਂ ਦਾ ਹੋਣਾ ਸੋ ਮੈਂ ਬਹੁ ਵਾਰੀ ਸੁਣਿਆ ਕੁੜੀਆਂ ਦੇ ਮੂੰਹ 'ਚ ਪਤਾ ਨਹੀਂ ਕਿਵੇਂ ਦਾ ਹੋਣਾ ਜਿਹਦੇ ਨਾਲ ਪੂਰੀ ਜ਼ਿੰਦਗੀ ਸਪੈਂਡ ਕਰਨੀ ਬਿਕੋਜ਼ ਜੀਵਨ ਸਾਥੀ ਕਹੀਦਾ ਆਪਣ ਨੂੰ ਲਾਈਫ ਪਾਰਟਨਰ ਕਹੀਦਾ ਹੁਣ ਜਿਹਦੇ ਨਾਲ ਪੂਰੀ ਲਾਈਫ ਸਪੈਂਡ ਕਰਨੀ ਹੈ ਉਹ ਬੰਦਾ ਵਧੀਆ ਤਾਂ ਹੋਣਾ ਚਾਹੀਦਾ ਜਿਵੇਂ ਇਹਦੇ ਵਿੱਚ ਨਿਰਮਲ ਜੀ ਦਾ ਡਾਇਲੋਗ ਹੈ ਮੈਮ ਦਾ ਕਿ ਮਾੜੇ ਬੰਦੇ ਨਾਲ 2 ਘੰਟੇ ਦਾ ਸਫ਼ਰ ਨਹੀਂ ਤੈਹ ਹੁੰਦਾ ਤੇ ਸੋਚੋ ਜੇ ਪੂਰੀ ਜ਼ਿੰਦਗੀ ਕੱਟਣੀ ਪਵੇ ਤੇ ਸੋ ਇਹ ਥੋੜ ਮਿਰਚ ਸੀ ਜਦੋਂ ਫਿਰ ਸ਼ਨਾਜ ਦੀ ਗੱਲ ਹੋਈ ਉਦੋਂ ਮੈਨੂੰ ਲੱਗਿਆ ਕਿ ਯਾਰ ਵੂਮਨ ਔਰੀਐਂਟਡ ਕਰਨੀ ਹੈ ਤਾਂ ਫਿਰ ਟੋਟਲੀ ਵੂਮਨ ਔਰੀਐਂਟਡ ਹੋਏ ਸਬਜੈਕਟ ਵੀ ਉਦਾਂ ਦਾ ਹੋਏ ਸੋ ਇਦਾਂ ਫਿਰ ਅਸੀਂ ਨੇ